ਸਾਡੇ ਦਰਮਿਆਨ ਅੱਜ ਸ਼੍ਰੀ ਸ怀 ਸਿੰਘ ਜੀ ਪਹੁੰਚੇ ਨੇ ਜੀ ਰਣਸੀ گاਉਂ ਦੇ ਉੱਪਰ ਲੇਟ ਠਾਕੁਰ ਕੁਮਾਰ ਸਿੰਘ ਜੀ ਮੈਮੋਰੀਅਲ 4th ਮਾਰਵਾੜੀ ਹਾਰਸ ਸ਼ੋ 2025 ਦਾ ਇਨਵੀਟੇਸ਼ਨ ਲੈ ਕੇ ਜਿੰਨੇ ਵੀ ਸਾਡੇ ਪੰਜਾਬ ਦੇ ਹਾਰਸ ਬ੍ਰੀਡਰਸ ਨੇ ਸਾਰੇ ਪਹੁੰਚੇ ਨੇ ਇੱਥੇ ਵੀ ਰਣੀਆਂ ਸਟੱਡ ਫਾਰਮ ਦੇ ਉੱਪਰ ਤੇ ਵੈਲਕਮ ਕਰਦੇ ਹਾਂ ਸਰ ਦਾ ਤੇ ਸ਼ਨੀ ਬਾਈ ਜੀ ਪਹੁੰਚੇ ਨੇ ਆਪਣੇ ਕੋਲ ਸਾਰੇ ਇਨਵੀਟੇਸ਼ਨ ਲੈ ਕੇ ਜੀ ਹਾਰਸ ਮਾਰਵਾੜੀ ਹਾਰਸ ਸ਼ੋ ਹੋਣ ਜਾ ਰਹੇ ਵੀਰ ਜੀ ਤੇ ਉਹ ਜਰੂਰ ਸਾਰੇ ਦਰਸ਼ਕਾਂ ਨਾਲ ਸਾਂਝਾ ਕਰੋ ਜੀ ਹਾਂਜੀ ਬਾਈ ਸਸੀ ਜੀ ਪਹਿਲੇ ਸਾਰਿਆਂ ਨੂੰ ਜੀ ਤੇ ਸਾਰੇ ਜਿਹੜੇ ਇੰਨੀ ਦੂਰੋਂ ਰਾਜਸਥਾਨ ਤੋਂ ਟੱਕਰ ਸਾਹਿਬ ਚੱਲ ਕੇ ਆਏ ਬੰਨਾ ਜੀ ਤੇ ਸਾਰੀ ਟੀਮ ਨੂੰ ਆਪਾਂ ਇੱਥੇ ਆਏ ਨੂੰ ਵੈਲਕਮ ਕੀਤਾ ਤੇ ਇੱਕ ਸੈਂਟਰ ਕਰਕੇ ਆਪਾਂ ਬੰਤ ਵੀ ਰਹੇ ਸਾਰੇ ਜਿੰਨੇ ਵੀ ਆਪਣੇ ਲੀਡਰਸ ਬੈਠੇ ਨੇ ਸਾਰੇ ਵੋਟਰ ਪੰਜਾਬ ਦੇ ਤੇ ਇਹ ਸੋਚਿਆ ਵੀ ਆਪਾਂ ਇੱਕ ਸੈਂਟਰ ਪੁਆਇੰਟ ਇੱਥੇ ਰੱਖ ਲਈਏ ਵੀ ਹੁਣ ਹਰ ਇੱਕ ਦਹੀਂ ਜਾਣਾ ਸਤ ਔਖਾ ਹੋ ਜਾਂਦਾ ਇਨਵੀਟੇਸ਼ਨ ਦੇਣਾ ਤੇ ਸਾਰੇ ਭਰਾ ਜਿਹੜੀ ਫੈਮਿਲੀ ਹੈ ਮੇਰੇ ਜਿੰਨੇ ਇੱਥੇ ਵੀਰ ਬੈਠੇ ਨੇ ਸਾਰਿਆਂ ਨੇ ਵੈਲਕਮ ਕੀਤਾ ਆਪਕੇ ਬੰਨਾ ਜੀ ਸਦਾ ਚੰਚਲ ਬਸ ਉਹ ਜਿਹੜਾ ਪਹਿਲਾਂ ਵੀ ਬਹੁਤ ਅੱਛਾ ਜਿਹੜਾ

बधाई देना चाहता हूँ कि भाई आप इतने अच्छे जो मारवाड़ी घोड़ों को इतने अच्छे लेवल पर ब्रीड की है जी। और उसको और अच्छा करने के लिए हम लोग ये शोज रखा रहे हैं जी। तो आप लोग सभी पधारे हैं जी। और सभी पधारने से शो का और ज्यादा मान सम्मान बढ़ेगा और मैं पर्पजली सभी को इनवाइट करने के लिए ही आया हूँ और बादल साहब एज अ चीफ गेस्ट वहाँ पधारेंगे आज मेरी बातचीत हुई उनसे तो उन्होंने इस मारवाड़ी घोड़े को काफी काफ़ी बड़ा उसको मान के और उसका एक रेस कोर्स बनवा रहे हैं या अपनी सरकार आ जाएगी तो काफ़ी अच्छा पहले भी उन्होंने मारवाड़ी घोड़े को इंट्रोड्यूस किया तो मैं ये चाह रहा था कि पहले यहाँ पर जो ब्रीड थी नौकरों की और जो पंजाब की ब्रीड थी अब इन्होंने मारवाड़ी घोड़ों पर पूरा डाइवर्जन किया है जी। मैं सभी जो मारवाड़ी घोड़े रखते हैं या जो इसके प्रति जो रुझान है जी। तो मैं ये चाह रहा हूँ कि भाई सभी लोग पढ़ा और वहाँ पर ਮੋ ਕਦੇ ਮੇਰੇ ਸੇਵਾ ਦਾ ਜੋ ਮੈਨੂੰ ਇਹ ਮਾਨ ਸਨਮਾਨ ਦਿਆ ਜੀ ਮੈਂ ਇਹ ਕੋ ਤੇ ਦਿਲ ਸੇ ਆਪਕੋ ਧੰਨਵਾਦ ਦਿੰਦੇ ਆਂ ਥੈਂਕ ਯੂ ਥੈਂਕ ਯੂ ਸੋ ਮਚਾ ਜੀ ਸਨੀ ਬਾਈ ਇੱਕ ਵਾਰ ਮੜਾ ਜੇ ਤੁਸੀਂ ਡੇਟ ਤੇ ਵੈਨਿਊ ਕਨਫਰਮ ਕਰ ਦਿਓ ਜੀ ਤੇ ਵੈਨਿਊ ਤਾਂ ਰੰਸੀ ਹੈ ਇਹ ਜਿਹੜੀ ਹੈਗੀ ਇਹਦੀ ਆਪਣੀ ਤਿੰਨ ਤਿੰਨ ਚਾਰ ਦਸੰਬਰ ਦਸੰਬਰ ਦੀ ਹੈ ਤਿੰਨ ਚਾਰ ਦਸੰਬਰ ਦੀ ਰੰਸੀ ਸ਼ੋ ਤੇ ਸਾਰੇ ਨੂੰ ਆਪਣੇ 올 ਇੰਡੀਆ ਜੀ ਪਤਾ ਹੋਵੇ ਜੀ ਜੀ ਬਈ ਵੀ ਇੰਨੇ ਪੁਰਾਣੇ ਬਰੀਡਰ ਨੇ ਬੰਨਾਂ ਜੁਣੀ ਤੇ ਇੰਨੇ ਹੁਣ ਤੱਕ ਸ਼ੋਅ ਕਰਦੇ ਸ਼ੋਅ ਦਾ ਤਾਂ ਅੱਗੇ ਵੀ ਬਿੰਦਵੀਰਾ ਆਪਣਾ ਮਕਸਦ ਇਹ ਹੈ ਵੀ ਜਿੰਨੇ ਆਪਾਂ ਜਿੰਨੇ ਵੀ ਬਰੀਡਰਸ ਆ ਜਿੰਨੇ ਵੀ ਹੌਸਟਲੇਬਲਸ ਨੇ ਜੀ ਵੀ ਸ਼ੋਅ ਇੱਕ 파ਟ ਹੈ ਜਿਹੜਾ ਆਪਾਂ ਤਿਆਰ ਕਰਨਾ ਹੈ ਹਰ ਕਰਨੇ ਬਰੀਡਰ ਨੇ ਬਰੀਡ ਕਰਨਾ ਹੈ ਤੇ ਜੇ ਸ਼ੋਜ਼ ਨਾ ਹੋਣ ਅੱچھے ਸ਼ੋਜ਼ ਦੇ ਵਿੱਚ ਆਪਾਂ ਪਾਰਟਿਸਿਪੇਟ ਕਰਾਂਗੇ ਤੇ ਜਨਵਰੀ ਜਾਣਗੇ ਤੇ ਉਹ ਆਪਾਂ ਕਿਉੜੀ ਕਰਕਦੇ ਆ ਸਾਰਾ ਗਰਮੀ ਸਾਰਾ ਸੀਜ਼ਨ ਤਿਆਰ ਕਰਕੇ ਇੱਕ ਅੱਛੇ ਸ਼ੋਹ ਦੀ ਆਪਾਂ ਵੇਟ ਕਰਦੇ ਆ ਜੇ ਇਹ ਥੋ ਆਪਣੇ ਕੋਲੇ ਆਏ ਪਹੁੰਚੇ ਤੇ ਆਪਾਂ ਜੀ ਆਨ ਕਰਦੇ ਬਈ ਸਾਰੀ ਕਲੀਮਨੀਓ ਸਾਰੇ ਜਿੰਨੇ ਮੇਰੇ ਭਰਾ ਪਹੁੰਚੇ ਪੰਜਾਬ ਵਾਲੇ ਵੀ ਤੇ ਸਾਰਿਆਂ ਨੇ ਆਪਦੇ ਵੱਲੋਂ ਤਹਿ ਦਿਲੋਂ ਤੁਹਾਨੂੰ ਵਾਦਾ ਕਰ ਰਹੇ ਹਾਂ ਜੀ ਬਾਈ ਥੈਂਕ ਯੂ ਬਾਈ ਇੰਕਾ ਵੀ ਸੋ ਕੋ ਬੁੜੀਆ ਸੋ ਬੁੜੀਆ ਹੋਰ ਵੀ ਅੱਛੇ ਜੋਗੀ ਹੋਰ ਬ੍ਰੀਡਰ ਹੋ ਜਿੰਕੋ ਮੈਂ ਨਹੀਂ ਫੌਂਸ ਪਾਇਆ ਯਾ ਨਾ ਮੈਂ ਮਿਲ ਪਾਇਆ ਤਾਂ ਆਪ ਲੋਕੋ ਕਨਫਰੈਂਸ ਲੜਕੇ ਦੇ ਨਾਲ ਖੁਸ਼ ਹੋ ਰਹੇ ਜੋ ਵੇਖਣ सेवा आपकी जरूर और घोड़ों के प्रति अपना सबको एक होकर और काफ़ी अच्छा काम करना है तो करीब पैंतालीस साल को इसमें हो गए मारवाड़ी ग्रीड को जब हम लोगों ने स्टार्ट की थी उस समय काफ़ी ज़्यादा पॉपुलरिटी नहीं थी लेकिन यहाँ पर आपके पंजाब के अंदर बादल साहब ने खूब प्रमोट किया सबसे पहला स्टॉक ही मेरे से ही खरीदा था फिर सनी भाई साहब ने इस मारवाड़ी घोड़ों को काफ़ी और अच्छा ब्रीडिंग में आज की तारीख में मैं कहता हूँ कि जितनी अच्छे जो ब्रीड है कहीं भी आप चले जाओ तो मेरे बड़े भाई साहब गजेन्द्र सिंह है तो उनके वहाँ की और मेरे यहाँ की करीब करीब सभी जगह पर है तो आप भी वहीं से लाए हैं देवराज है तो मतलब कुल मिला के यही है कि ये ब्रीड प्रमोशन का आपने काम किया उस समय जो हजारों से लाखों में लाए आप लाए और मेरे ख्याल से हजार गोड़ी से ऊपर इससे मिल गई और ਪਰ ਜਨਾਬ ਮੈਂ ਕਾਫੀ ਐਪਸਾਇਸ ਦਾ ਲੋਗੋ ਮੈਸੋਕ ਬਹੁਤ ਖੁਸ਼ ਹੋਣਾ ਆਪਕੋ ਸਭੀ ਲੋਗੋ ਕੋ ਤੇ ਬਹੁਤ ਸੇ ਧੰਨਵਾਦ ਇਸ ਦਾ ਇੱਕੁਰ ਬੋ ਤੇ ਆਪਣੇ ਇਲਾਕੇ ਚਲੇ ਗਿਆ ਤੁਹਾਡੇ ਨੇੜੇ ਕਰਤਾ ਅੱਛਾ ਜੀ ਟਵਾਨਾ ਸਾਹਿਬ ਕੋਲੇ ਮੇਰਾ ਵਨ ਆਫ ਦਾ ਫੇਵਰੇਟ ਬੱਚਾ ਸੀ ਠੀਕ ਹੈ ਜੀ ਜਿਹੜਾ ਭਾਈ ਨਵੀ ਤੋਂ ਗਿਆ ਜੀ ਜਿਹੜਾ ਭਾਈ ਨਵੀ ਤੋਂ ਗਿਆ ਜੀ ਭਾਈ ਨਵੀ ਕੋਲੋਂ ਗਿਆ ਠੀਕ ਹੈ ਠੀਕ ਹੈ ਜੀ ਛੋਟੇ ਉੰਦੇ ਤੇ ਕਹਿੰਦਾ ਮਤਲਬ ਵੀ ਮੇਰਾ ਦੇਖਿਆ ਪਰ ਹੁਣ ਮੈਨੂੰ ਜਦੋਂ ਇੱਕ ਦੋ ਵਾਰੀ ਖਬਰ ਮਿਲੀ ਨਾ ਟਵਾਨ ਸਾਹਿਬ ਮੈਂ ਕਿਹਾ ਵੀ ਬੱਚਾ ਤੋਂ ਦੇ ਰਿਹਾ ਚੁੱਪ ਚਲੇ ਗਏ ਕਿ ਹਾਂ ਜੀ ਆਪਣਾ ਭਾਈ ਨਵੀ ਕੋਲੋਂ ਤੇ ਮੈਨੂੰ ਇੱਕ ਦਿਨ ਸੁਣਚੇ ਮਿਲੇ ਕਹਿੰਦੇ ਵੀ ਉਹ ਉਹ ਫੋਟੋਸ਼ਾਪ ਨਾਲ ਉਹਦੀ ਫੋਟੋ ਹੀ ਵੀ ਹੈ ਉਸ ਚੀਜ਼ ਚ ਬੜਾ ਮਸ਼ਹੂਰ ਹੋਇਆ ਵਸੀ ਬੱਚਾ ਉਹ ਬਸ ਹੈ ਜੀ ਮਸ਼ਹੂਰ ਹੋ ਗਿਆ ਮੈਂ ਕਿਹ ਅਹੀ ਵੱਡੀ ਗੱਲ ਹੈ ਅਹੀ ਵੱਡੀ ਗੱਲ ਭਲਾ ਹੋ ਗਿਆ ਨਾ ਜਿਹੜੇ ਮਸ਼ਹੂਰ ਕਰ ਰਿਹਾ ਤੇ ਨਹੀਂ ਪਰ ਉਹ ਮੈਂ ਤਾਂ ਕੀ ਦੇਖਿਆ ਇਹ ਬੱਚੇ ਨੂੰ ਅੱਛਾ ਨਹੀਂ ਖੂਬਸੂਰਤੀ ਹੈ ਤੇ ਤੈਹ ਦਲੋ ਹੈ ਨਹੀਂ ਮੈਂ ਇਹਨਾਂ ਤੋਂ ਸਾਨੂੰ ਪਹਿਲੀ ਵਾਰੀ ਆਖਿਆ ਮੈਂ ਕਿ ਵੀ ਇਹ ਨਾਵਲ ਤੁਸੀਂ ਮੰਨ ਕੇ ਦੋ ਵੀ ਬਈ ਵੇਚਤਾ ਵੀ ਜਦੋਂ ਭਰਾ ਚਲੋ ਆਪਣੇ ਤਾਂ ਛੋਟਾ ਭਰਾ ਮੇਰਾ ਜਦੋਂ ਵੀ ਦਿਲ ਕਰੇ ਦੱਸਣਾ ਤੁਸੀਂ ਆਏ ਨਹੀਂ ਆ ਵੀ ਆਇਆ ਕਰਕੇ ਇਹਨੂੰ ਫੜਾ ਦੇਣਾ ਆਪਾਂ ਇੰਨਾ ਚੰਗਾ ਜਾਨਵਰ ਕਰਮਾ ਨਾਲ ਆਉਂਦਾ ਬਿਲਕੁਲ ਜੀ ਬਿਲਕੁਲ ਤੇ ਇਹ ਆ ਦੇਵਰਾਜ ਰਣੀ ਸਿੱਧੂ ਨੂੰ ਪੁਜਾਵਾ ਜੀ ਸਿੱਧੂ ਸਾਹਿਬ ਅੱਜ ਵੀ ਇੱਕ ਬਹੁਤ ਦੇਰ ਦੀ ਵੇਟ ਕਰਦੇ ਸੀ ਕਿ ਸਿੱਧੂ ਸਾਹਿਬ ਲੈ ਕੇ ਆਏ ਸੀ ਅਮਰੀਕਾ ਤੋਂ ਤੇ ਕਹਿੰਦੇ ਵੀ ਜਿਸ ਦਿਨ ਵੀ ਕਿਤੇ ਵੀ ਓਕੇਸ਼ਨ ਹੋਈ ਉਦੋਂ ਨਹੀਂ ਪਾਉਣਾ ਇਹ ਜੋਲਟਰੀ ਅਮਰੀਕਾ ਸੇ ਲੈ ਕੇ ਆਏ ਸੀ ਅਨਫਰਸਡੇ ਡੱਲਾ ਜੀ ਇਸਕੇ ਤੇ ਪ੍ਰੈਮੀਰ ਉੱਤੇ ਲੈ ਕੇ ਆਜੋ ਅਜੋ ਆਜੋ ਹਰਵਿੰਦਰ ਜੀ ਬਾਈ ਕਰਨ ਆਜੋ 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 ਮੈਂ ਸਭ ਆਜੂ ਖੁੱਲ੍ਹੇ ਹੋ ਜਾਣੇ ਹੈ ਸਾਰੇ ਆ ਜਾਓ ਸਾਰੇ ਆ ਜਾਓ ਸਾਰੇ ਆ ਜਾਓ ਖੁੱਲ੍ਹੇ ਹੋ ਜਾਏ ਬਲਗਰ ਆਜੂ ਸਾਰੇ ਆ ਜਾਓ ਨਹੀਂ ਨਹੀਂ ਰਹਿਣ ਦੇ ਬੱਧੀ ਖੜੇਗਾ ਅਲਾਹ ਸਭ ਜਾਓ ਆਪਣੇ ਰੋੜੇ ਦੇ ਅਜਾ ਆਇਆ ਤੁਹਾਨੂੰ ਨਾ ਜਾਵਾ ਜੋ ਹਾਂ ਜੀ ਆਣਾ ਆ ਜਾਓ ਦਾਰੇ ਕੱਟੇਗਾ ਨਹੀਂ ਅਰੇ ਆਉਂਦੇ ਮੈਂ ਨਜੀਮ ਲਈ ਮਨਾ ਜਦ ਤੱਕ ਮੈਂ ਤੁਹਾਨੂੰ ਹਾਂਜੀ ਇਹ ਵਿਸ਼ਵਨਾਥ ਕੋਟਾ ਜੀ ਆਪਣਾ ਰਾਜ ਚਲੇਦਾ ਕਿਹੜਾ ਕਢਾ ਦੀ ਪੁੱਤ ਇੱਕ ਹਾਂਜੀ ਨੇ ਇੱਕ ਕਿੜਾ ਕਿੜਾ ਦੇ ਬਟ ਤੇ ਫਿਰ ਲੈ ਕੇ ਦੂਜੇ ਨੂੰ ਵੀ ਅਰ ਪੁਰਾ ਨੂੰ تمہاری ਬਟ ਉਧਰ ਖਿਡਾ ਲੈ ਬਟ ਉੱਥੇ ਖਿਡਾ ਲੈ ਬੰਨ ਨਹੀਂ ਹੁੰਨੀ ਮਹਿਮਾਨ ਉਧਰ ਖੜੇ ਉੱਥੇ ਅੱਗੇ ਲੈ ਜਾ ਅੱਗੇ ਹੋਰ ਅੱਗੇ ਲੈ ਜਾ ਅੱਗੇ ਕਰ ਲੈ ਏ ਨੀ ਆਪਣਾ ਕੀ ਆਹਾ ਤਨੋਲੇ ਵਾਲੇ ਦੀ ਤਨੋਲੇਲੇ ਦੀ ਕੀ ਆਪਣਾ ਸ਼ਿਵੇ ਦੀ ਜੀ ਜੀ ਸ਼ਿਵੇ ਜੀ ਇਹ ਹੋ ਗਈ ਬਈ 5 ਮਿੰਟ ਦੀ ਹੋ ਗਈ ਹੁਣ ਸ਼ਿਵਨੀ ਆਪਣਾ ਉੱਥੇ ਹਾਂਜੀ ਹਾਂਜੀ ਉਹਦੀ ਇਹਦੀ ਮਾਂ ਨਾਗਰਾਜੀ ਦੀ ਕਮਾਲੇ ਬਟਾ ਹਾਂਜੀ ਹੈ ਮਿੱਠੀ ਚੀਜ਼ ਜੀ ਹੋ ਸਕੇ ਤਾਂ ਡਿਸਪਲੇ ਕਰੋ ਕੋਈ ਨਹੀਂ ਭੇਜ ਦਾਂਗੇ ਉੱਥੇ ਭੇਜ ਦਾਂਗੇ ਕਰ ਲਾਂਗੇ ਆਪਾ ਅਲੀਸ਼ਾ ਪਾਵਾਂਗੇ ਹਾਂਜੀ ਡੋਡੀ ਵੀ ਆਏਗੀ ਹਾਂਜੀ ਬੱਚੀ ਅੱਛੀ ਕਰੰਟ ਵੀ ਹੈ ਕਰੰਟ ਵੀ ਹੈ ਜੀ ਉਠਾਓ ਤੁਹਾਨੂੰ ਸਾਰਾ ਕੁਝ ਪ੍ਰੈਜੈਂਟੇਸ਼ਨ ਦੇਖੇ ਲਾ ਸਕੀ ਲੈ ਜਾ ਬੇਟਾ ਸ਼ਾਬਾਸ਼ ਹੈ ਹਾਂਜੀ हाँ हाँ उतनी देर थोड़ा जाने देंगे तेरे को केसर की और उसकी देवराज की जी इसने एक ही ठान दी है बच्ची वो लेकड़ा, लेकड़ा। जी लकड़ा लेके गेड़ा बस बेटा बस पार्समनी की और परमंश की देवराज की माँ और बाप परमांश जी इसने बच्चा दिया दिलबाग से अभी नहीं जी नहीं देवराज की बहन होगी ना मात्र लास्ट बच्ची जो आई परसमनी की और परमंस की है इन्हें एक ही बच्चा जी दो दिन दी सी ना बाप लगोगे हो गया जी दिलबाग तो जी ले जाओ पुत्र उनका हिम्मत ना फड़ी है, है, है चंगा ਪੰਜਾਬੀਆਂ ਬਾਰੇ ਇੱਕ ਕਹਾਵਤ ਬਹੁਤ ਮਸ਼ਹੂਰ ਆ ਵੀ ਆਏਗੇ ਦੀ ਸੇਵਾ ਬਹੁਤ ਚੰਗੀ ਕਰਦੇ ਤੁੰਨ ਕੇ ਸੇਵਾ ਕਰਦੇ ਆ ਤੇ ਬਾਈ ਜੀ ਅੱਜ ਆਪਣੇ ਰਾਜਸਥਾਨ ਤੋਂ ਜਿਹੜੇ ਭਰਾ ਆਏ ਸੀ ਇਨਵੀਟੇਸ਼ਨ ਦੇਣ ਉਹ ਵੀ ਇਹ ਗੱਲ ਨੂੰ ਮੰਨ ਕੇ ਵੀ ਹਾਂ ਵੀ ਜਿਵੇਂ ਸ਼ਾਰਟ ਨੋਟਿਸ ਦੇ ਉੱਪਰ ਇੰਨਾ ਪ੍ਰੋਗਰਾਮ ਕੀਤਾ ਗਿਆ ਹੈ ਨਾ ਜੀ ਇਹ ਸੀ ਬੰਤਵੀਰ ਵੀ ਤੁਹਾਡੇ ਸਾਹਮਣੇ ਕੱਲ ਸਵੇਰੇ ਸਵੇਰੇ 3-4 ਵਜੇ ਪਹੁੰਚੇ ਜੀ ਹਾਂਜੀ ਵੀਰੇ ਔਰ ਇੱਕਦਮ ਇਹਨਾਂ ਨੇ ਕਿਹਾ ਵੀ ਅਸੀਂ ਐਡਮਿਟੇਸ਼ਨ ਦੇਣ ਆਉਨੇ ਹਾਂ ਜੀ ਸੋ ਇਹ ਸਿੰਘ ਜੀ ਰਣਸੀ ਜਿੰਨੀ ਵੀ ਟੀਮ ਨਾਲ ਆਪਣੇ ਆਈ ਜੀ ਤੇ ਜਿੰਨੇ ਵੀ ਆਪਣੇ ਭਰਾ ਸਾਰੇ ਜਿੰਨੇ ਪਹੁੰਚ ਸਕੇ ਔਰ ਵੱਡੀ ਗੱਲ ਤੋਂ ਪਹਿਲੀ ਮੇਰੇ ਹਸਬੰਦ ਕੇ ਮਾਫੀ ਮੰਗਦੇ ਬੰਦ ਵੀ ਰੋਪਾ ਵੀ ਜਿਹੜੇ ਬਰੀਡਰਸ ਨੂੰ ਸ਼ਾਰਟ ਨੋਟਿਸ ਤੇ ਆਪਾਂ ਕਹਿ ਨਹੀਂ ਸਕੇ ਹਾਂਜੀ ਵੀ ਸਾਰੇ ਸੱਜਣ ਸਾਰੇ ਮੇਰੀ ਦੇ ਕੁੱਲ ਮਿਲਾ ਕੇ ਕੋਈ ਇਹ ਜਿਹਾ ਇਨਸਾਨ ਨਹੀਂ ਪੂਰੇ ਹਿੰਦੁਸਤਾਨ ਚ ਵੀ ਘੋੜੇ ਪ੍ਰਤੀ ਵਰਲਡ ਦੇ ਵਿੱਚ ਜਿੰਨਾ ਮੇਰੀ ਕਿਤੇ ਵੀ ਨਾਰਾਜ਼ਗੀ ਹੋਈ ਹੋਵੇ ਸਾਰੇ ਸੱਜਣ ਸਾਰੇ ਸਤਿਕਾਰ ਕਰਦਾ ਮੈਂ ਤੇ ਜੇ ਸ਼ਾਰਟ ਨੋਟਿਸ ਤੇ ਇਹ ਹੋ ਗਿਆ ਵੀ ਇੱਕਦਮ ਹੋਇਆ ਕਰਕੇ ਕੱਲ ਮੈਂ ਬਾਹਰ ਸੀ ਤੇ ਜਿੰਨਾ ਕੋ ਸਕੇ ਉਹਨਾਂ ਕ ਆਪਾਂ ਇੱਕ ਵਾਰੀ ਕੀਤਾ ਪਰ ਕੋਈ ਵੀ ਜਿਹੜਾ ਮੇਰਾ ਭਰਾ ਵੀ ਤੈ ਦਿਲੋ ਦਿਲ ਤੇ ਨਾ ਕੋਈ ਇਹ ਕਿ ਵੀ ਆਪਣੇ ਤੋਂ ਨੋਟਿਸ ਨਹੀਂ ਆਇਆ ਜਾਂ ਸਾਰਿਆਂ ਦਾ ਸਤਿਕਾਰ ਇੱਜ਼ਤ ਪਿਆਰ ਮੇਰੇ ਮਨ ਚੋਂ ਨਹੀਂ ਹੋਈ ਹੈ ਜਿੰਨੇ ਸਾਰੇ ਬ੍ਰਦਰ ਆਪਣੇ ਅੱਜ ਚਾਹੇ ਪਹੁੰਚੇ ਚਾਹੇ ਨਹੀਂ ਪਹੁੰਚੇ ਬਿਲਕੁਲ ਬਾਈ ਜੀ ਤੇ ਜਿੰਨੇ ਪਹੁੰਚੇ ਸਾਰਿਆਂ ਦਾ ਧੰਨਵਾਦ ਹੈ ਆਪਣੇ ਭਰਾਵਾਂ ਦਾ ਸਾਰੇ ਟੀਮ ਸੀ ਜਿੰਨੇ ਵੀ ਜੀ ਬਾਈ ਤੇ ਇੰਨੀ ਦੂਰੋਂ ਇਨਵੀਟੇਸ਼ਨ ਦੇਣਾ ਹੈ ਤੇ ਆਉ ਭਗਤ ਦਾ ਜਿਹੜਾ ਆਪਾਂ ਨੂੰ ਗੁਰੂ ਮਹਾਰਾਜ ਕਨੀ ਉਹ ਜਿਹੜੀ ਬਖਸ਼ ਹੈ ਜੀ ਉਹ ਬਖਸ਼ ਦਾ ਨਾ ਆਪਣੀ ਸੇਵਾ ਚ ਆਪਾਂ ਜਿੰਨੇ ਹੋ ਸਕੇ ਉਹਨੇ ਬਿਲਕੁਲ ਬਾਈ ਕਰਕੇ ਰਟਦੇ ਵੀ ਜੀ ਗੁਰੂ ਮਹਾਰਾਜ ਨੇ ਬਹੁਤ ਚੰਗੇ ਘੋੜੇ ਬਖਸ਼ੇ ਵੀਰੇ ਤੁਹਾਨੂੰ ਹਨਾ ਜੀ ਇਹ ਸਰਮੌਰੋਂ ਘੋੜਿਆਂ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਮਹਾਰਾਜ ਆਪਾਂ ਨੂੰ ਇੰਨਾ ਵੱਡਾ ਅਹੁਦਾ ਦੇ ਦਾਂਦੇ ਨੇ ਇੱਕ ਜ਼ਿੰਮੇਵਾਰੀ ਦੇ ਦਾਂਦੇ ਨੇ ਆਪਣੀਆਂ ਜ਼ਿੰਮੇਵਾਰੀਆਂ ਬਹੁਤ ਵੱਜ ਜਾਂਦੇ ਨੇ ਵਜਨ ਜੀ ਵਜਨ ਜੀ ਠੀਕ ਹੈ ਵੀਰੇ ਸ਼ੋਅ ਬਾਰੇ ਬਈ ਕੀ ਕਹਿਣਾ ਚਾਹੋਗੇ ਸ਼ੋਅ ਦਾ ਇਨਵੀਟੇਸ਼ਨ ਵੀ ਆਇਆ ਤੁਹਾਨੂੰ ਸ਼ੋਅ ਬਾਰੇ ਤੋਂ ਤੁਸੀਂ ਵੀ ਥੋੜਾ ਜਿਆਦਾ ਦੱਸੋ ਦੋਸਤਾਂ ਨੂੰ ਮੈਂ ਤਾਂ ਇਹ ਕਹਿੰਦਾ ਵੀ ਵੈਸੇ ਸਾਰੇ ਜਿੰਨੇ ਹਾਰਸਲਵਰਸ ਨੇ ਬੰਦ ਵੀਰ ਆਪਣਾ ਫਰਜ਼ ਬੰਦਾ ਐ ਐਜ਼ ਅ ਨਿਊ ਬਰੀਡਰ ਐ ਚਾਹੇ ਪੁਰਾਣਾ ਬਰੀਡਰ ਐ ਸੀਨੀਅਰ ਸਾਰੇੰਦਰ ਫਰਜ਼ਬੰਦਾ ਵੀ ਹਰ ਤਈ ਪਹੁੰਚਾਂਗੇ ਜੀ ਤੇ ਕਿਤੇ ਵੀ ਕੋਈ ਸ਼ੋਅ ਸਾ ਆਪਣੀ ਕਿਸੇ ਨਾ ਕੋਈ ਕੰਟਰੋਵਰਸੀ ਨਹੀਂ ਜੀ ਸਾਰੇ ਸੱਜਣਾਂ ਸਾਰੇ ਭਰਾ ਆਪਣੇ ਜੀ ਪਰ ਮੈਂ ਕਹਿੰਦਾ ਵੀ ਚਾਹੇ ਰਾਜਸਥਾਨ ਹੈ ਚਾਹੇ ਪੰਜਾਬ ਹੈ ਚਾਹੇ ਕਿਤੇ ਵੀ ਸਟੇਟ ਚ ਮੈਂ ਤਾਂ ਬੈਂਗਲੌਰ ਸਾਊਥ ਚ ਵੀ ਜਾ ਕੇ ਆਇਆ ਹਾਂ ਤਾਮਿਲਨਾਡੂ ਬੈਂਗਲੌਰ ਫਰਸਟ ਸ਼ੋਅ ਸੀ ਉੱਥੇ ਵੀ ਜਾ ਕੇ ਆਇਆ ਜੀ ਆਪਣਾ ਫਰਜ਼ਬੰਦਾ ਵੀ ਜਦੋਂ ਅਗਲੇ ਇੰਨੇ ਰਿਸਪੈਕਟ ਨਾਲ ਪਿਆਰ ਨਾਲ ਆਪ ਨੂੰ ਬੁਲਾਉਂਦਾ ਜੀ ਸਟੇਓਲਿਟੀ ਦੇ ਤੌਰ ਤੇ ਟਾਈਮ ਹੋ ਗਿਆ ਆਪਣੇ ਕੋਲੇ ਗੁਰੂ ਮਹਾਰੇ ਨੇ ਸੇਵਾ ਬਖਸ਼ੀ ਇਹ ਜੋ ਕੋਡੈਂਦੀ ਉਹਦੇ ਕਰਕੇ ਆਪਣਾ ਫਰਜ਼ਬੰਦਾ ਵੀ ਆਪਾਂ ਪਹੁੰਚੀਏ ਜ਼ਰ ਇਤੀ ਵੱਡੀ ਗੱਲ ਤੇ ਹੁੰਦਾ ਵੀ ਜਿੰਨੇ ਬਰੀਡਰਸ ਉੱਥੇ ਮਿਲਦੇ ਨੇ ਨਵੇਂ ਮਿਲਦੇ ਨੇ ਬੜੇ ਬੰਦੇ ਮਿਲ ਕੇ ਗੱਲ ਕਰਕੇ ਬੜਾ ਕੰਫਰਟ ਫੀਲ ਕਰਦੇ ਆ ਕਈਆਂ ਨੂੰ ਨਹੀਂ ਮਿਲਿਆ ਜਾਂਦਾ ਫੋਨ ਤੇ ਨਹੀਂ ਗੱਲ ਹੁੰਦੀ ਤੇ ਉਹਨਾਂ ਬੰਦਿਆਂ ਨੂੰ ਆਪਾਂ ਨੂੰ ਅਪਰੋਚ ਹੋ ਜਾਂਦੀ ਹੈ ਮਿਲ ਲੈਂਦੇ ਬਿਲਕੁਲ ਔਰ ਜਿੰਨਾ ਵੀ ਫਰਸਟ ਸ਼ੋ ਹੁੰਦਾ ਹੈ ਉਹ ਦਿਨਾਂ ਤੋਂ ਚਾਰ-ਚਾਂਦ ਹੋਰ ਲੱਗ ਜਾਂਦੇ ਸਾਰੇ ਬਿਲਡਰਸ ਨਾ ਪਹੁੰਚਣ ਬਿਲਕੁਲ ਜੀ ਅੱਜ ਇੱਕ ਸੋਨੇ ਦੇ ਸੁਹਾਗ ਵਾਲੀ ਗੱਲ ਇਹ ਵੀ ਹੋ ਗਈ ਵੀਰੇ ਬਹੁਤ ਸਮਾਂ ਹੋ ਗਿਆ ਸੀ ਦਰਸ਼ਨ ਨਹੀਂ ਘੋੜਿਆਂ ਦੇ ਕਿੰਨਿਆਂ ਨੇ ਕਰੇ ਸਾਰੇ ਲੋਕਾਂ ਨੇ ਦਰਸ਼ਨ ਵੀ ਕੀਤੇ ਤੇ ਹੁਣ ਵੀਡੀਓ ਦੇ ਮਾਧਿਅਮ ਰਾਹੀਂ ਬਹੁਤ ਸੱਜਣ ਨੇ ਜਿਹੜੇ ਹਨ ਨਹੀਂ ਆ ਸਕਦੇ ਹੁਣ ਦੇ ਦਰਸ਼ਨ ਕਰ ਲਾਂਗੇ ਘੋੜਿਆਂ ਦੇ ਜੀ ਇੱਕ ਨਾ ਬਹੁਤ ਵਾਰੀ ਮੈਸੇਜ ਮੈਨੂੰ ਵੀ ਦੇਣ ਦੇਵੇ ਪੁਸ਼ਕਰ ਵੀ ਗਏ ਨਾ ਹਾਂਜੀ ਤੇ ਉੱਥੇ ਵੀ ਆਪਣਾ ਸੀਗਾ ਮਨ ਵੀ ਇੱਕ ਮੌਸਮ ਕਰਕੇ ਘੋੜਾ ਨਹੀਂ ਕੱਗਿਆ ਹਾਂਜੀ ਬੜੇ ਵਾਰੀ ਸ਼ੂਟ ਦੇ ਚ ਆਪਾਂ ਮੇਰੇ ਖਲ ਤਾਂ ਮੈਂ ਜੀ ਸਾਲੀ ਹੋ ਗਏ ਹੁਣੇ ਹਾਂਜੀ ਹਾਂਜੀ ਵੀ ਕਿਤੇ ਕੀਤਾ ਨਹੀਂ ਕੋਈ ਫੋਟੋ ਨਹੀਂ ਪਈ ਤੇ ਉਹ ਮੈਂ ਕਿੰਨਾ ਵੀ ਕੁਦਰਤ ਦੇਖੋ ਅੱਜ ਬਣਿਆ ਜਵਾਬ ਬਣਿਆ ਤੁਹਾਨੂੰ ਵੀ ਖੜੇ ਪੈਰੀ ਫੋਨ ਕੀਤਾ ਵੀ ਬਾਈ ਕੋਈ ਕੰਮ ਹੈ ਛੱਡਿਓ ਤੇ ਜ਼ਰੂਰ ਪਹੁੰਚੋ ਚਲੋ ਦੋਢੇ ਨਾਲ ਤਾਂ ਪਿਆਰ ਹੈ ਨਹੀਂ ਜਿੱਥੇ ਵੀ ਪ੍ਰੇਮ ਪਿਆਰ ਹੁੰਦਾ ਬਾਈ ਜ਼ਰੂਰ ਪਹੁੰਚਣਾ ਪੈਂਦਾ ਤੇ ਇਹੀ ਆ ਵੀ ਉਹ ਅੱਜ ਚਲੋ ਕਵਰ ਵੀ ਹੋ ਗਏ ਸਾਰੇ ਭਰਾ ਦੇਖਣਗੇ ਵੀ ਹਾਂਜੀ ਤੇ ਹੋਰ ਬੜਾ ਵਧੀਆ ਕਹਿੰਦਾ ਮਤਲਬ ਇੱਕ ਮਹੌਲ ਸੀ ਸਾਰੇ ਬ੍ਰੀਡਰ ਸੀਗੇ ਤੇ ਦੇਖਿਆ ਤੇ ਚੰਗਾ ਲੱਗਿਆ ਆਪਣਾ ਬਿਲਕੁਲ ਬੜੇ ਦਾ ਸ਼ੂਟ ਵੀ ਵਧੀਆ ਹੋ ਗਿਆ ਸਾਰੇ ਸੱਜਣ ਵੀ ਹੋ ਗਏ ਜੀ ਘੋੜੇ ਦੇਖਣ ਦਾ ਜਿਵੇਂ ਤੁਸੀਂ ਕਹਿੰਦੇ ਦੂਰ ਬੈਠਿਆ ਕੋਈ ਸੱਚ ਜਿਹੜਾ ਨਹੀਂ ਪਹੁੰਚ ਸਕਦਾ ਉਹ ਅਪਰੋਚ ਨੂੰ ਦੇਖ ਹਾਂ ਦੇਸ਼ ਵਿਦੇਸ਼ ਚ ਬੈਠੇ ਵੀ ਕਿਉਂਕਿ ਉਹਨਾਂ ਦੀ ਸੁਰਤੀ ਤਾਂ ਪੰਜਾਬ ਦੇ ਵਿੱਚ ਹੈ ਜਿਹੜਾ ਘੋੜਿਆਂ ਨਾਲ ਜੁੜੇ ਹੋਏ ਬਿਲਕੁਲ ਬਿਲਕੁਲ ਕਿਤੇ ਵੀ ਰਹੇ ਪਰ ਮੈਨੂੰ ਕਈ ਫੋਨ ਕਰਦੇ ਹੁੰਦੇ ਬਈ ਅਸੀਂ ਵੀਡੀਓ ਦੇਖ ਕੇ ਵੀ ਮਨ ਬਹਿਲਾ ਲੈਂਦੇ ਆ ਮਜਬੂਰੀ ਹੈ ਨੇ ਸਾਡੀ ਬਿਲਕੁਲ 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 ਬਈ ਦਲਵਾਗ ਤੇ ਦੇਵਰਾਜ ਮਿੱਤਰੋ ਪਤਾ ਹੀ ਆ ਵੀ ਆਪਣੇ ਪੰਜਾਬ ਦਾ ਮੋਢ ਨੇ ਹਾਂਜੀ ਨਹੀਂ ਨਹੀਂ ਸੀ ਇੰਡੀਆ ਦੇ ਟੌਪ ਦੇ ਘੋੜੇ ਨੇ ਬਿਲਕੁਲ ਬਿਲਕੁਲ ਵੀਰੇ ਇੱਕ ਗੱਲ ਬਈ ਮੈਂ ਹੋਰ ਕਹਿਣਾ ਚਾਹੂੰਗਾ ਅੱਜ ਆਪਣੀਆਂ ਗੁੜੀਆਂ ਨੇ ਵੀ ਫੋਟੋਆਂ ਕਰਵਾਈਆਂ ਦਲਵਾਗ ਦੇ ਨਾਲ ਹਾਂਜੀ ਹਾਂਜੀ ਜਿੰਨਾ ਸਤਕਾਰ ਪ੍ਰੇਮ ਤੁਸੀਂ ਕਰਦੇ ਹੋ ਉੰਨੇ ਹੀ ਬੱਚੇ ਕਰਦੇ ਨੇ ਬਈ ਬਿਲਕੁਲ ਬਿਲਕੁਲ ਬਈ ਮੈਂ ਇਹ ਕਹਿੰਦੇ ਵੀ ਛੋਟੀ ਤਿੰਨੇ ਬੇਟੀਆਂ ਮੇਰੇ ਜੀ ਤੇਨਾਂ ਨੂੰ ਇਹ ਸ਼ੌਂਕ ਹੈ ਕਿਤੇ 베ਚਨ ਦਾ ਜਾਂ ਨਾਮ ਕਿਤੇ वैसे भी किते कोई गल हो जेना ਤੇ ਮੇਰੇ ਨੂੰ ਪਹਿਲੇ ਮੈਨੂੰ ਲੱਗਦਾ ਵੀ ਸਭ ਤੋਂ ਵੱਡਾ ਸਟੈਂਡ ਇਹਨਾਂ ਦਾ ਜੀ ਅੱਛਾ ਜੀ ਔਰ ਮੇਰੇ ਵਾਈਫ ਜੀ ਉਹਨਾਂ ਦੀ سپورਟ ਇੰਨੀ ਵੱਡੀ ਹੈ ਫੈਮਿਲੀ ਚ ਮਮਾ ਤੇ ਫਾਦਰ ਹੈ ਮੇਰੇ ਜਿੰਨੇ ਮੈਂ ਬਾਹਰ ਅੰਦਰ ਜਾਣਾ ਉਹਨਾਂ ਸਿਰਫ ਇਹ ਪਰਿਵਾਰ ਦੇ ਸਿਰ ਤੇ ਹੀ ਬਾਹਰ ਜਾਇਆ ਜਾਂਦਾ ਬਿਲਕੁਲ ਜੀ ਵੱਡੀ سپورਟ ਦੇਖੋ ਜਨਰੇਸ਼ਨ ਵਾਈਜ਼ ਮੇਰੇ ਗ੍ਰੈਂਡ ਗ੍ਰੈਂਡ ਫਾਦਰ ਹੈ ਜੀ ਉਹਨਾਂ ਦੀ ਫੋਟੋ ਉਸ ਵਿੱਚ ਹੈਗੀ ਆਪਾਂ ਤੁਸੀਂ ਦਿਖਾ ਦਿਓ ਬਾਅਦ ਚ ਹਾਂਜੀ ਵੀ ਪੰਜਵੀਂ ਜਨਰੇਸ਼ਨ ਕਹਿੰਦਾ ਉਹਦੇ ਪ੍ਰਦਾਦਾ ਜੀ ਦਾਦਾ ਜੀ ਫਾਦਰ ਸਾਹਿਬ ਅਗੇ ਹਾਂਜੀ ਮੈਂ ਆ ਗਏ ਬੱਚੇ ਆ ਗਏ ਜੀ ਵੀ ਜਨਰੇਸ਼ਨ ਬਾਈ ਜਨਰੇਸ਼ਨ ਜਿਹੜਾ ਬੇਅੰਤ ਵੀਰ ਪਿਆਰ ਤੇ ਸੇਵਾ ਇਹਨਾਂ ਦੀ ਕਰਮ ਵਾਲਿਆਂ ਦੀ ਜਿਹੜੀ ਆਪਣੇ ਕਰਮਾਂ ਚ ਲਿਖੀਏ ਜਿਹੜੀ ਆਪਾਂ ਕਰੀ ਜਾਂਦੇ ਆ ਬਿਲਕੁਲ ਜੀ ਤੇ ਇਹ ਵੀ ਬੱਚਿਆਂ ਦਾ ਦੇਖੋ ਕੋ ਕਹਿਣ ਨਾਲ ਨਹੀਂ ਹੁੰਦਾ ਤੁਹਾਨੂੰ ਸਪੈਸ਼ਲ ਖਿੱਚ ਕੇ ਲੈ ਕੇ ਗਏ ਤੇ ਦਿਲਵਾਗਨ ਉੱਥੇ ਜਾ ਕੇ ਫੋਟੋਸ ਕਰਾ ਕੇ ਫੋਟੋਆਂ ਕਰਾਈਆਂ ਜੀ ਬਿਲਕੁਲ ਉਹ ਵੀ ਪਿਆਰ ਇੱਕ ਅੰਦਰ ਆਪ ਦਾ ਬੱਚਿਆਂ ਦਾ جنੂਨ ਹੈ ਤੇ ਬੜਾ ਅੱਛਾ ਲੱਗਦਾ ਅੱ비 ਚਲੋ ਫੈਮਿਲੀ ਚ ਜਿਹੜੀ ਫੈਮਿਲੀ ਚ ਅਸੀਂ ਬਿਲਡਿੰਗ ਦੇ ਦੇਖਦੇ ਆਏ ਹਾਂ ਤੇ ਉਸੇ ਚ ਇਹ ਬੱਚੇ ਨੂੰ ਸ਼ੌਂਕੇ ਪਿਆਰ ਤੇ ਬਾਕੀ ਧੰਨਵਾਦ ਆ ਮੇਰੇ ਸਾਰੇ ਪਰਿਵਾਰ ਦਾ ਜਿਹੜੀ ਇਨੀ ਮੇਰੇ ਪਿੱਛੇ ਸਪੋਰਟ ਹੈ ਤੇ ਜਿਹਦੇ ਕਰਕੇ ਆਪਾਂ ਇਹ ਸਾਰਾ ਇੱਕ ਸ਼ਾਰਟ ਨੋਟਿਸ ਤੇ ਐਡੇ ਪ੍ਰੋਗਰਾਮ ਕਰ ਲੀਦੇ ਆ ਇਹਨਾਂ ਦੇ ਵਿੱਚ ਬਗੈਰ ਜਿਹੜੀ ਕਹਿੰਦੇ ਅਧੂਰੀ ਹੈ ਕਹਾਣੀ ਬਿਲਕੁਲ ਜੀ ਤੇ ਬੜੀ ਗੁਰੂ ਦੀ ਕਿਰਪਾ ਵੀ ਜਿਹੜੀ ਇਹ ਸਾਰੇ ਪਰਿਵਾਰ ਦੀ ਸਪੋਰਟ ਹੈ ਤੇ ਅੱਜ ਆਪਾਂ ਇੱਥੇ ਬੈਠੇ ਬਿਲਕੁਲ ਜੀ ਬਿਲਕੁਲ ਤੋ ਵੀ ਦੋਸਤੋ ਅੱਜ ਜਿਵੇਂ ਤੁਹਾਨੂੰ ਅਸੀਂ ਪੂਰਾ ਪ੍ਰੋਗਰਾਮ ਦਿਖਾਇਆ ਰਣੀਏ ਸਟੱਡ ਫਾਰਮ ਤੇ ਆਪਣੇ ਪੰਜਾਬ ਦੇ ਕਾਫੀ ਬਰੀਡਰ ਇਕੱਠੇ ਹੋਏ ਸ਼ਾਰਟ ਨੋਟਿਸ ਦੇ ਉੱਪਰ ਬੀਰੂ ਜੀ ਕਹਿੰਦੇ ਕਿ ਇਹ ਭਰਾਵਾਂ ਨੂੰ ਕਾਲ ਵੀ ਨਹੀਂ ਹੋ ਸਕੀ ਸਮੇਂ ਦੀ ਘਾਟ ਹੋਣ ਕਰਕੇ ਵੀ ਤੇ ਇਸ ਕਰਕੇ ਭਰਾ ਵੀ ਸਾਰਿਆਂ ਨੂੰ ਕਹਿੰਦੇ ਵੀ ਸੱਦਾ ਦਿੰਦੇ ਨੇ ਸਾਰੇ ਜਰੂਰ ਪਹੁੰਚਿਓ ਸ਼ੋਅ ਦੇ ਉੱਪਰ ਕਿਉਂਕਿ ਯੀ ਮੈਂ ਦੱਸਿਆ ਵੀ ਚੀਫ ਗੈਸਟ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਭ ਜਾਣਗੇ ਜੀ ਹਨਾ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਾਕੀ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਇਆ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੇ ਦੋਸਤਾਂ ਨੇ ਭਾਈ ਦਰਸ਼ਨ ਕਰਿਆ ਲੰਮੇ ਸਮੇਂ ਬਾਅਦ ਦੇਵ ਰਾਜ ਤੇ ਦਲਵਾਗ ਦੇ ਧੰਨਵਾਦ ਬਾਈ ਜੀ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ